ਇਹ ਤਸਵੀਰਾਂ ਮਹੇੜੂ ਪਿੰਡ ਦੀਆਂ ਹਨ, ਚਹੇੜੂ ਤੋਂ ਮਹੇੜੂ ਰੋਡ ਦੀਆਂ, ਸਰਕਾਰੀ ਸਕੂਲ ਤੋਂ ਅੱਗੇ ਦੀਆਂ। ਸੋ ਨਾਲ ਨਾਲ ਸਾਡੀ ਬੇਨਤੀ ਹੈਗੀ ਕਿ ਬਿਨਾਂ ਕੰਮ ਤੋਂ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ। ਸੋ ਮੇਰੇ ਨਾਲ ਕੈਮਰੇ ਤੇ ਮੌਜੂਦ ਹੈਗੇ ਸਰਪੰਚ ਮਹੇੜੂ ਸ਼੍ਰੀਮਤੀ ਰਾਣੀ ਜੀ, ਅ, ਜੋ ਕਿ ਹੜ੍ਹਾਂ ਬਾਬਤ ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ। ਸੋ ਕਿਸ ਤਰ੍ਹਾਂ ਦੇ ਹਾਲਾਤ ਹੈਗੇ, ਤੁਸੀਂ ਤੁਹਾਡੀ ਜਾਣਕਾਰੀ ਦਿਓਗੇ ਪਿੰਡ ਮਹੇੜੂ ਦੇ ਹੁਣ?
ਹਾਂਜੀ, ਬਹੁਤ ਮਾੜਾ ਹਾਲ ਆ। ਤੁਸੀਂ ਪਿੱਛੇ ਵੀ ਦੇਖਿਓ, ਕੈਮਰਾ ਦਿਖਾਓ ਕਿ ਪਾਣੋ ਪਾਣੀ ਹੋਇਆ ਹੈ ਮੇਰੇ ਪਿੰਡ ਦੇ ਵਿੱਚ, ਕਿ ਜੇ ਫਸਲਾਂ ਸੀ ਉਹ ਤਾਂ ਬਿਲਕੁਲ ਹੀ ਨਸ਼ਟ ਹੋ ਗਈਆਂ। ਹੁਣ ਕੀ ਪਿੰਡ ਨੂੰ ਵੀ ਪਾਣੀ ਆਉਣਾ ਸ਼ੁਰੂ ਹੋ ਗਿਆ, ਜਿਸ ਦੇ ਸਬੰਧ ਵਿੱਚ ਅਸੀਂ ਆ ਸਾਰੇ ਲਗਾ ਕੇ ਮਿੱਟੀ ਦੇ ਬੋਰੇ ਭਰ ਰਹੇ ਹਾਂ।
ਜੀ। ਜੀ।
ਤੇ ਜੇ ਸਾਨੂੰ ਲੋੜ ਪਈ ਤਾਂ ਅਸੀਂ ਬੰਨ੍ਹ ਲਗਾਉਣ ਲਈ ਤਿਆਰ ਖੜ੍ਹੇ ਹਾਂ।
ਸੋ ਮਿੱਟੀ ਦੇ ਬੋਰੇ ਕੀ ਲੱਗਦਾ ਹੈ ਕਿ ਪਾਣੀ ਨੂੰ ਰੋਕ ਪਾਉਣਗੇ ਜਾਂ ਥੋੜਾ ਕੰਟਰੋਲ ਕਰਨਗੇ?
ਦੇਖੋ ਹੁਣ ਜਿੰਨਾ ਕੁ ਸਾਡੇ ਕੋਲ ਕੋਸ਼ਿਸ਼ ਹੋਣੀ ਉਨੀ ਤਾਂ ਅਸੀਂ ਕਰ ਸਕਦੇ ਹਾਂ ਨਾ।
ਜੀ।
ਕੋਸ਼ਿਸ਼ ਕਰਾਂਗੇ ਤਾਂ ਫੇਰ ਕੁਛ ਨਾ ਕੁਛ ਹੱਲ ਨਿਕਲਣਾ।
ਸੋ ਹਾਲਾਤ ਅਸਲ ਵਿੱਚ ਕਿਸ ਤਰ੍ਹਾਂ ਦੇ ਬਣੇ ਹੋਏ ਹੈਗੇ? ਪਾਣੀ ਚਾਰ ਚੁਫੇਰਿਓਂ ਮਹੇੜੂ ਪਿੰਡ ਘਿਰ ਚੁੱਕਾ ਹੈਗਾ ਵਾ।
ਘਿਰ ਚੁੱਕਿਆ ਆ, ਚਾਰ ਚੁਫੇਰੇ ਘਿਰ ਚੁੱਕਿਆ, ਰਸਤਾ ਵੀ ਬੰਦ ਹੋ ਗਿਆ ਆ।
ਤੋ ਪਿੱਛੇ ਕਿਸਾਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸਾਡੀਆਂ ਸਾਰੀਆਂ ਸਾਰੀਆਂ ਪੰਜਾਹ ਪੰਜਾਹ ਖੇਤ ਹੈਗੇ, ਸਾਰੇ ਡੁੱਬ ਗਏ ਪਾਣੀ ਵਿੱਚ ਔਰ ਸਾਡੀ ਕਿਸੇ ਨੇ ਸਾਰ ਨਹੀਂ ਲਈ।
ਹਾਂ, ਠੀਕ ਹੈ, ਸਾਰਾ ਕੁਛ। ਨਹੀਂ, ਅਜੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ।
ਸੋ ਤੁਹਾਡੀ ਕੋਈ ਨਗਰ ਨਿਗਮ ਅਧਿਕਾਰੀਆਂ ਨਾਲ ਗੱਲਬਾਤ ਹੋਈ? ਕੋਈ ਕਿਸ਼ਤੀਆਂ ਵਗੈਰਾ ਦਾ ਪ੍ਰਬੰਧ ਹੈਗਾ ਅਗਰ ਜ਼ਰੂਰਤ ਪੈਂਦੀ ਹੈ?
ਨਹੀਂ, ਉਹ ਵੀ ਮੈਂ ਹੁਣ ਫੋਨ ਕੀਤਾ ਆ ਕਿ ਸਾਡੇ ਪਿੰਡ ਕਿਸ਼ਤੀ ਪਹੁੰਚਣੀ ਚਾਹੀਦੀ ਆ। ਦੇਖੋ ਜੇ ਭੇਜਦੇ ਆ ਕਿ ਨਹੀਂ ਭੇਜਦੇ ਹੈਗੇ।
ਸੋ ਸਰਪੰਚ ਸਾਹਿਬ, ਅ, ਬਾਰਿਸ਼ ਲਗਾਤਾਰ ਹੋ ਰਹੀ ਹੈ, ਹੁਣ ਤੇਰਾਂ ਤਰੀਕ ਤੱਕ ਬਾਰਿਸ਼ ਦੱਸੀ ਹੋਈ ਹੈਗੀ ਹੈ ਔਰ ਛੱਤੀ ਘੰਟੇ ਹੁਣ ਲਗਾਤਾਰ ਬਾਰਿਸ਼ ਹੋਵੇਗੀ।
ਹਾਂਜੀ ਹਾਂਜੀ। ਹਾਂਜੀ।
ਸੋ ਪਿੰਡ ਦੇ ਹਾਲਾਤ ਕਿੱਦਾਂ ਦੇ, ਕਿਸ ਤਰ੍ਹਾਂ ਮਕਾਨਾਂ ਦੀ ਛੱਤਾਂ ਦਾ ਕੀ ਕੰਡੀਸ਼ਨ ਹੈ ਗਰੀਬ ਲੋਕਾਂ ਦੀ?
ਦੇਖੋ ਜੀ, ਛੱਤਾਂ ਜਿਨ੍ਹਾਂ ਦੇ ਸੀਗੇ, ਜਿੰਨੇ ਥੋੜ੍ਹੇ ਜਿਹੇ ਘਰਾਂ ਨੂੰ ਮੈਂ ਦੇ ਰਹੀ ਹਾਂ, ਤਰਪਾਲਾਂ ਦੇ ਦਿੱਤੀਆਂ ਤਾਂ ਪਰਸੋਂ ਕੱਲ੍ਹ ਦੀਆਂ ਵੰਡ ਰਹੀ ਹਾਂ। ਜਿਨ੍ਹਾਂ ਨੂੰ ਲੋੜਵੰਦ ਆ ਉਹਨਾਂ ਲਈ ਮੈਂ ਹੋਰ ਮੰਗਾ ਰਹੀ ਹਾਂ ਕਿ ਜਿਨ੍ਹਾਂ ਦੀ ਹੁਣ ਇੱਕ ਇੱਕ ਕਮਰਾ ਤਾਂ ਬਚੇ ਸਾਰਿਆਂ ਦਾ।
ਸੋ ਜਿਹੜੇ ਲੋਕ ਖੂਹਾਂ ਤੇ ਰਹਿੰਦੇ ਉਹਨਾਂ ਦਾ ਕੀ ਕੰਡੀਸ਼ਨ?
ਉਹਨਾਂ ਦੀ ਕੰਡੀਸ਼ਨ ਅਸੀਂ ਬਾਕੀਆਂ ਨੂੰ ਤਾਂ ਲੈ ਆਂਦਾ, ਇੱਕ ਦੋ ਖੂਹਾਂ ਵਾਲੇ ਪਏ ਆ ਉੱਥੇ, ਉਹਨਾਂ ਨੂੰ ਸਾਨੂੰ ਲਿਆਉਣ ਲਈ ਕਿਸ਼ਤੀ ਦੀ ਲੋੜ ਪੈਣੀ ਆ, ਜਿਸ ਲਈ ਮੈਂ ਸਰਕਾਰ ਤੋਂ ਮੰਗ ਕੀਤੀ ਕਿ ਮੇਰੇ ਪਿੰਡ ਨੂੰ ਕਿਸ਼ਤੀ ਦੀ ਬਹੁਤ ਲੋੜ ਆ, ਜਦੋਂ ਸਾਡੇ ਸਾਰੇ ਰਸਤੇ ਬੰਦ ਹੋ ਗਏ ਆ ਕਿ ਜੇ ਅਸੀਂ ਕਿਸੇ ਨਾਲ ਸੰਪਰਕ ਦੂਸਰੇ ਪਾਸੇ ਜਾਣਾ, ਕਿਸ਼ਤੀ ਦੇ ਥਰੂ ਹੀ ਜਾ ਸਕਦੇ ਹਾਂ।
ਸੋ
ਪੰਜ ਪੰਜ ਫੁੱਟ ਪਾਣੀ ਆ ਗਿਆ ਹੈ।
ਸੋ ਕੁਝ ਲੋਕ ਦੇਖੇ ਗਏ ਸੀ ਹੁੱਲੜਬਾਜੀ ਕਰਦੇ ਹੈਗੇ ਆ, ਕੁਝ ਸਟੂਡੈਂਟਸ ਵੀ ਉਹਨਾਂ ਵਿੱਚ ਸ਼ਾਮਲ ਹੈਗੇ ਜੋ ਪੀਜੀਆਂ ਵਿੱਚ ਇੱਥੇ ਰਹਿੰਦੇ ਹੈਗੇ ਘਰਾਂ ਵਿੱਚ।
ਅ, ਸੈਲਫੀਆਂ ਲੈਂਦੇ ਹੈਗੇ ਆ, ਔਰ ਉਹਨਾਂ ਨੂੰ ਕੀ ਅਪੀਲ ਹੈਗੀ ਕਿ ਉਹ ਕੱਲ੍ਹ ਖੁਦਾ ਨਾ ਖਾਸਤਾ ਕੋਈ ਅਣਹੋਣੀ ਵਾਪਰ ਜਾਏਗੀ, ਇਸ ਦਾ ਜ਼ਿੰਮੇਵਾਰ ਉਹ ਖੁਦ ਹੋਣਗੇ ਜਾਂ ਕੋਈ ਪ੍ਰਸ਼ਾਸਨ ਹੋਵੇਗਾ?
ਹਾਂ, ਨਹੀਂ, ਉਹਨਾਂ ਦਾ ਖੁਦ ਜ਼ਿੰਮੇਵਾਰ ਹੋਣਗੇ। ਉਹਨਾਂ ਦਾ ਕੋਈ ਨਾ ਪ੍ਰਸ਼ਾਸਨ ਨਾ ਕੋਈ ਪਿੰਡ ਵਾਲਾ ਉਹਨਾਂ ਦਾ ਜ਼ਿੰਮੇਵਾਰ ਹੋਊਗਾ, ਉਹ ਖੁਦ ਉਹਦੇ ਜ਼ਿੰਮੇਵਾਰ ਆਪ ਹੋਣਗੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰ ਰਹੇ ਆ।
ਸੋ ਮਹੇੜੂ ਪਿੰਡ ਵਾਸੀਆਂ ਨੂੰ ਕੀ ਅਪੀਲ ਹੈ ਕਿ ਜਿਨ੍ਹਾਂ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ ਹੈਗਾ ਵਾ, ਕਿ ਉਹ ਕਿਸ ਤਰ੍ਹਾਂ ਇੱਕ ਦੂਜੇ ਦਾ ਸਹਿਯੋਗ ਕਰਨ ਇਸ ਵਿਪਤਾ ਦੀ ਘੜੀ ਵਿੱਚ, ਕਿ ਕੁਦਰਤੀ ਆਫਤ ਪਈ ਹੋਈ ਹੈਗੀ ਹੈ?
ਹਾਂਜੀ ਹਾਂਜੀ ਹਾਂਜੀ।
ਜੀ।
ਮੈਂ ਤਾਂ ਇਹੀ ਅਪੀਲ ਕਰੂੰਗੀ ਸਾਰਿਆਂ ਨੂੰ, ਚਾਹੇ ਕੋਈ ਵੀ ਕਿੱਦਾਂ ਦਾ, ਚਾਹੇ ਵਿਰੋਧੀ ਆ ਚਾਹੇ ਆਪਣਾ ਆ, ਸਾਰਿਆਂ ਨੂੰ ਇਸ ਟਾਈਮ ਇਕਜੁੱਟ ਹੋਣਾ ਚਾਹੀਦਾ ਆ। ਮੇਰੇ ਮਨ ਵਿੱਚ ਇੱਦਾਂ ਦੀ ਕੋਈ ਨਹੀਂ ਕਿ ਉਹ ਫਲਾਨਾ ਇੱਦਾਂ ਢਿਮਕੜਾ, ਮੈਂ ਸਾਰਿਆਂ ਦਾ ਸਤਿਕਾਰ ਕਰਦੀ ਹਾਂ ਕਿ ਹੁਣ ਜੇ ਸਾਨੂੰ ਦੁੱਖ ਦੀ ਘੜੀ ਪਈ ਆ ਤੇ ਇਹਦੇ ਵਿੱਚ ਸਾਨੂੰ ਸਾਰਿਆਂ ਦਾ ਸਹਿਯੋਗ ਹੋਣਾ ਚਾਹੀਦਾ ਆ। ਸਹਿਯੋਗ ਦੇ ਨਾਲ ਹੀ ਆਪਣਾ ਪਿੰਡ ਆਪਾਂ ਕਾਮਯਾਬੀ ਹਾਸਲ ਕਰਾਂਗੇ।
ਜੀ ਬਿਲਕੁਲ, ਤੁਹਾਡੀ ਗੱਲ ਦਰੁਸਤ ਹੈ ਕਿ ਇਸ ਅ, ਸਮੇਂ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ।
ਨਹੀਂ, ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ ਹੈਗੀ।
ਸੋ ਸੋ ਜਿਹੜੇ ਗੁੱਜਰ ਭਾਈਚਾਰਾ ਹੈਗਾ, ਜਿਹਨਾਂ ਕੋਲ ਪਸ਼ੂ ਬਹੁਤ ਵੱਡੀ ਤਾਦਾਦ ਵਿੱਚ ਹੈਗੇ, ਉਹਨਾਂ ਦਾ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਹੈ?
ਕੰਡੀਸ਼ਨ ਉਹਨਾਂ ਤੋਂ ਉੱਚੀ ਜਗ੍ਹਾ ਬੈਠੇ ਆ ਜੀ, ਠੀਕ ਠਾਕ ਹੈ, ਕੋਈ ਨੀਵੀਂ ਜਗ੍ਹਾ ਹੈ ਨਹੀਂ ਗੀ, ਸਾਰੇ ਉੱਚੀ ਜਗ੍ਹਾ 'ਤੇ ਹੀ ਆ।
ਸੋ ਹੜ੍ਹਾਂ ਨੂੰ ਲੈ ਕੇ ਤੁਸੀਂ ਕੁਝ ਹੋਰ ਕਹਿਣਾ ਚਾਹੋਗੇ ਪਿੰਡ ਮਹੇੜੂ ਵਾਸੀਆਂ ਨੂੰ?
ਮੈਂ ਹੜ੍ਹਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਕੋਈ ਇੱਦਾਂ ਦੀ ਆਫਤ ਆ ਰਹੀ ਆ ਕਿ ਅਸੀਂ ਤਾਂ ਰਾਤ ਵੀ ਨਹੀਂ ਸੁੱਤੇ ਹੈਗੇ ਸਾਰੇ, ਕੋਈ ਕਿੰਨੇ ਵਜੇ ਤੱਕ ਕਿੰਨੇ ਵਜੇ ਤੱਕ ਪਾਣੀ ਦੇਖਦਾ ਰਿਹਾ ਆ, ਅਤੇ ਇਸੇ ਲਈ ਇਹ ਸਾਰੇ ਸਹਿਯੋਗ ਕਰਨ, ਜਿੱਧਰੋਂ ਵੀ ਕਿਸੇ ਨੂੰ ਕੋਈ ਇੱਦਾਂ ਦੀ ਮੰਦਭਾਗੀ ਘਟਨਾ ਮਿਲਦੀ ਆ, ਇੱਕ ਦੂਸਰੇ ਨਾਲ ਸੰਪਰਕ ਕਰਨ।
ਸੋ ਸਰਪੰਚ ਸਾਹਿਬ, ਆਖਿਰ ਵਿੱਚ ਕਿ ਜਿਹੜੀ ਨੌਜਵਾਨ ਹੈਗੇ, ਪਿੰਡ ਦੀ ਨੌਜਵਾਨ ਪੀੜ੍ਹੀ, ਉਹ ਸਾਥ ਦੇ ਰਹੀ ਹੈ ਇਸ ਵਿਪਤਾ ਵਿੱਚ?
ਹਾਂਜੀ ਹਾਂਜੀ, ਪੂਰਾ ਦੇ ਰਹੇ ਆ, ਸਾਰੇ ਦੇ ਰਹੇ ਆ ਸਾਥ, ਜਿਨ੍ਹਾਂ ਦੀ ਵੀ ਲੋੜ ਹੈ ਮੈਨੂੰ, ਸਾਰੇ ਦੇ ਰਹੇ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਜੀ। ਸੋ ਜਿਹੜੇ ਬਾਹਰ ਗੁਰਦੁਆਰਾ ਸਾਹਿਬ ਕੇ ਮਹਾਰਾਜ ਸਰੂਪ ਸੀਗੇ, ਉਹ ਜਿਵੇਂ ਸ਼੍ਰੋਮਣੀ ਕਮੇਟੀ ਦੇ ਆਦੇਸ਼ ਸੀਗੇ ਕਿ ਪਹੁੰਚਾਏ ਜਾਣ ਉੱਥੇ।
ਹਾਂਜੀ, ਉਹਨਾਂ ਨੂੰ ਕਿਹਾ ਆ ਵੀ ਲੈ ਕੇ ਲੈ ਗਏ ਆ, ਉਹ ਵੀ ਲੈ ਗਏ ਉੱਧਰੋਂ ਸ਼ਹੀਦਾਂ ਵਾਲੇ ਤੋਂ ਲੈ ਗਏ ਕੱਢ ਕੇ, ਬਾਕੀ ਤਾਂ ਉੱਚੀ ਜਗ੍ਹਾ ਹੀ ਆ ਸਾਰੇ।
ਲੈ ਕੇ ਲੈ ਗਏ ਜੀ। ਉਸ ਪਾਸੇ ਕਿੰਨਾ ਕੁ ਪਾਣੀ ਆਇਆ ਗੁਰਦੁਆਰਾ ਸਾਹਿਬ?
ਬਹੁਤ ਜ਼ਿਆਦਾ ਪਾਣੀ ਆ ਜੀ ਉੱਧਰ ਤਾਂ, ਪੰਜ ਪੰਜ ਫੁੱਟ ਹੋ ਗਿਆ ਪਾਣੀ ਉੱਧਰ ਵੀ ਸਾਰੇ।
ਜੀ, ਗੱਲਬਾਤ ਕਰਨ ਲਈ ਧੰਨਵਾਦ।
ਹਾਂਜੀ।